Congress ਪਾਰਟੀ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਆ ਗਈ ਦੁਚਿੱਤੀ ਦੇ ਵਿੱਚ। Congress ਪਾਰਟੀ ਦੇ ਉਮੀਦਵਾਰਾਂ ਵਿੱਚ ਹੋ ਰਿਹਾ ਸੀ ਵੱਡਾ ਚੋਣ ਪ੍ਰਚਾਰ, ਪਰ ਇੱਕੋ ਦਮ ਸਨਸਨੀ ਫੈਲ ਗਈ। Congress ਪਾਰਟੀ ਨੇ ਕਹਿ ਦਿੱਤਾ ਕਿ ਜੋ ਨੌ ਹਲਕਿਆਂ ਤੋਂ ਸੂਚੀ ਜਾਰੀ ਹੋਈ ਹੈ ਪਹਿਲਾਂ, ਉਹ Congress ਵੱਲੋਂ ਨਹੀਂ ਕੀਤੀ ਗਈ, ਉਹ ਜਾਅਲੀ ਅਨਸਰਾਂ ਵੱਲੋਂ ਜੋ ਸੂਚੀ ਜਾਰੀ ਕਰ ਦਿੱਤੀ ਗਈ ਹੈ। ਸੋ Congress ਦੇ ਉਮੀਦਵਾਰ ਜਿਹੜੇ ਚੋਣ ਪ੍ਰਚਾਰ ਵਿੱਚ ਰੁੱਝੇ ਹੋਏ ਸੀ, ਉਹਨਾਂ ਦੀ ਧਰੀ ਧਰਾਈ ਉਵੇਂ ਹੀ ਰਹਿ ਗਈ। ਸੋ ਇੱਕ ਵਾਰ ਫਿਰ Congress ਪਾਰਟੀ ਜੋ ਉਸ Congress ਪਾਰਟੀ ਦੇ ਖੇਮੇ ਵਿੱਚ ਸਨਾਟਾ ਛਾ ਗਿਆ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਮੈਂ ਆ ਮਾਸਟਰ ਕਿੱਕਰ ਸਿੰਘ। ਸੋ Congress ਪਾਰਟੀ ਆਪਣੇ ਕੁਝ ਦਿਨ ਪਹਿਲਾਂ ਇੱਕ ਸੂਚੀ ਜਾਰੀ ਕਰਦੀ ਹੈ ਉਮੀਦਵਾਰਾਂ ਦੀ, ਨੌ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੰਦੀ ਹੈ, ਲੇਕਿਨ ਕੁਝ ਸਮੇਂ ਬਾਅਦ ਪਤਾ ਚੱਲਦਾ ਹੈ ਕਿ ਉਹ ਉਮੀਦਵਾਰ ਅਸਲੀ ਉਮੀਦਵਾਰ ਨਹੀਂ, Congress ਨੇ ਤਾਂ ਉਹ ਉਮੀਦਵਾਰ ਉਤਾਰੇ ਹੀ ਨਹੀਂ, Congress ਨੇ ਤਾਂ ਸੂਚੀ ਜਾਰੀ ਹੀ ਨਹੀਂ ਕੀਤੀ। ਜਦੋਂ ਕਿ ਉਹ ਉਮੀਦਵਾਰ ਉਹਨਾਂ ਨੂੰ ਵਧਾਈਆਂ ਮਿਲ ਰਹੀਆਂ ਸੀ, ਉਹ ਖੁਸ਼ੀ ਨਾਲ ਚੋਣ ਪ੍ਰਚਾਰ ਵਿੱਚ ਜੁਟ ਗਏ ਸੀ। ਉਹ ਉਮੀਦਵਾਰ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਕਿ ਆਪਣੇ ਸਮਰਥਕਾਂ ਨੂੰ ਲੈ ਕੇ ਔਰ ਉਹਨਾਂ ਹਲਕਿਆਂ 'ਚ ਘੁੰਮਣ ਲੱਗ ਗਏ ਸੀ। ਔਰ ਜਦੋਂ ਇਹ ਖਬਰ ਆ ਜਾਂਦੀ ਹੈ ਕਿ ਉਹ ਸੂਚੀ ਜਾਅਲੀ ਹੈ, ਉਹ ਉਮੀਦਵਾਰ ਜਿਹੜਾ ਹਾਈ ਕਮਾਨ ਨੇ ਨਹੀਂ ਉਤਾਰੇ, ਸੋ ਉਸ ਵਕਤ ਸਨਸਨੀ ਫੈਲ ਜਾਂਦੀ ਹੈ Congress ਪਾਰਟੀ ਦੇ ਵਿੱਚ। Congress ਪਾਰਟੀ ਵਿੱਚ ਇਹ ਕਿਸ ਤਰ੍ਹਾਂ ਹੋ ਗਿਆ ਕਿ ਇੱਕ ਸੂਚੀ ਜਾਰੀ ਹੋ ਜਾਂਦੀ ਹੈ, Congress ਹਾਈ ਕਮਾਨ ਦੀ ਉਹ ਜਿਹੜੀ ਉੱਪਰ ਮੋਹਰ ਲੱਗੀ ਹੁੰਦੀ ਹੈ, Congress ਹਾਈ ਕਮਾਨ ਉਹਦੇ 'ਤੇ ਆਪਣਾ ਜਿਹੜਾ ਕਿ ਹਸਤਾਖਰ ਕੀਤੇ ਹੁੰਦੇ ਨੇ, ਜਿਹੜੀ ਸਕ ਸਕਰੀਨਿੰਗ ਕਮੇਟੀ ਦੇ ਹਸਤਾਖਰ ਹੁੰਦੇ ਨੇ ਔਰ ਉਹ ਸੂਚੀ ਜਾਰੀ ਹੁੰਦੀ ਹੈ। ਸੋ ਉਸ ਤੋਂ ਬਾਅਦ ਜਦੋਂ ਇਹ ਕਹਿ ਦਿੱਤਾ ਜਾਂਦਾ ਕਿ ਉਹ ਜਾਅਲੀ ਹੈ, ਉਹ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਜਾਰੀ ਕੀਤੀ ਗਈ ਹੈ, ਸੋ ਉਸ ਵਕਤ Congress ਉਮੀਦਵਾਰਾਂ ਦੇ ਵਿੱਚ ਜਿਹੜਾ ਯਕਦਮ ਸਨਾਟਾ ਛਾ ਜਾਂਦਾ ਹੈ ਔਰ ਉਹ ਉਮੀਦਵਾਰ ਜਿਹੜੇ ਚੋਣ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹਨਾਂ ਵਿੱਚ ਜਿਹੜਾ ਕਿ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ ਜਾਂਦਾ ਹੈ ਕਿ ਇਹ ਕਿਸ ਤਰ੍ਹਾਂ ਹੋ ਗਿਆ। ਪਹਿਲਾਂ ਤੁਸੀਂ ਆਹ ਦੇਖੋ, ਉਹ ਨੌ ਉਮੀਦਵਾਰਾਂ ਦੀ ਸੂਚੀ ਜਾਅਲੀ ਹੋਈ ਹੋਈ, ਜਿਨ੍ਹਾਂ ਦੇ ਉੱਪਰ ਨੀਚੇ ਕੇ ਸੀ ਵੇਣੂਗੋਪਾਲ ਦੇ ਹਸਤਾਖਰ ਹੋਏ ਨੇ ਔਰ ਉਹ ਸਟੈਂਪ ਲੱਗੀ ਹੋਈ ਹੈ। ਇਹ ਸੂਚੀ ਜਾਰੀ ਹੋ ਚੁੱਕੀ ਸੀ ਨੌ ਉਮੀਦਵਾਰਾਂ ਦੀ ਨੌ ਹਲਕਿਆਂ ਤੋਂ, ਲੇਕਿਨ ਇਹ ਕਹਿ ਦਿੱਤਾ ਗਿਆ ਕਿ ਇਹ ਸੂਚੀ ਬਿਲਕੁਲ ਜਾਅਲੀ ਹੈ, ਇਹ ਸੂਚੀ Congress ਹਾਈ ਕਮਾਨ ਨੇ ਜਾਰੀ ਨਹੀਂ ਕੀਤੀ, ਇਹ ਸੂਚੀ ਕਿਸੇ ਸ਼ਰਾਰਤੀ ਅਨਸਰ ਨੇ ਜਾਰੀ ਕੀਤੀ ਹੈ। ਇਹ ਨੌ ਵਿਧਾਨ ਸਭਾ ਹਲਕੇ ਜੋ ਹਰਿਆਣਾ ਦੇ ਨੇ, ਜਿੱਥੋਂ ਉਮੀਦਵਾਰਾਂ ਨੂੰ ਜਿਹੜਾ ਚੋਣ ਮੈਦਾਨ ਵਿੱਚ ਉਹਨਾਂ ਦੇ ਨਾਮ ਆ ਗਏ ਸੀ ਔਰ ਉਹ ਹਰਿਆਣਾ ਦੇ ਵਿੱਚ ਆਪਣਾ ਚੋਣ ਪ੍ਰਚਾਰ ਵਿੱਚ ਜੁਟ ਗਏ ਸੀ, ਲੇਕਿਨ ਜਦੋਂ ਖਬਰ ਆਉਂਦੀ ਕਿ ਸੂਚੀ ਜਾਅਲੀ ਹੋ ਗਈ ਹੈ ਜਾਰੀ, ਤਾਂ ਉਸ ਵਕਤ ਉਹਨਾਂ ਉਮੀਦਵਾਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹੋਣਗੇ। ਉਹ Congress ਕਹਿੰਦੀ ਕਿ ਅਸੀਂ ਇਹ ਐਲਾਨ ਨਹੀਂ ਕੀਤਾ, ਇਹ ਉਮੀਦਵਾਰਾਂ ਦਾ ਔਰ ਸੂਚੀ ਇਹ ਕਿਵੇਂ ਜਾਰੀ ਹੋ ਗਈ। ਸੋ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ Congress ਪਾਰਟੀ ਦੇ ਜੋ ਕੇ ਸੀ ਵੇਣੂਗੋਪਾਲ ਨੇ, ਜੋ ਜਨਰਲ ਸੈਕਟਰੀ ਨੇ Congress ਕਮੇਟੀ ਦੇ, ਔਰ ਬਾਈ ਅਪ੍ਰੈਲ ਨੂੰ ਉਹਨਾਂ ਵੱਲੋਂ ਸੂਚੀ ਜਾਰੀ ਹੁੰਦੀ ਹੈ, ਉਹਨਾਂ ਦੀ ਸਟੈਂਪ ਲੱਗੀ ਹੁੰਦੀ, ਉਹਨਾਂ ਦੇ ਹਸਤਾਖਰ ਕੀਤੇ ਹੁੰਦੇ ਨੇ ਉਸ ਸੂਚੀ 'ਤੇ, ਲੇਕਿਨ ਉਹ ਸੂਚੀ ਜਾਅਲੀ ਹੋ ਜਾਂਦੀ ਹੈ। ਸੋ Congress ਪਾਰਟੀ ਦੇ ਉਮੀਦਵਾਰ ਜਿਹੜੇ ਹਰਿਆਣਾ ਦੇ ਵਿੱਚ ਚੋਣ ਲੜ ਰਹੇ ਨੇ, ਉਹਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ, ਉਹਨਾਂ ਦੇ ਚਿਹਰਿਆਂ 'ਤੇ ਰੌਣਕਾਂ ਉੱਡ ਜਾਂਦੀਆਂ ਨੇ। ਸੋ Congress ਪਾਰਟੀ ਦੇ ਵਿੱਚ ਇੱਕ ਨਹੀਂ, ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਹੋਵੇਗਾ, ਲੇਕਿਨ ਇਹ ਜਿਹੜਾ ਨੌ ਉਮੀਦਵਾਰਾਂ ਦਾ ਪਹਿਲੀ ਵਾਰ ਇਹ ਘਟਨਾ ਵਾਪਰੀ ਹੈ। ਹੁਣ ਸੂਚੀ ਦੇ ਉੱਪਰ ਪੜਤਾਲ ਕੀਤੀ ਜਾ ਰਹੀ ਕਿ ਇਹ ਸੂਚੀ ਜਾਰੀ ਕਿਵੇਂ ਹੋ ਗਈ, ਵੇਨੂ ਗੋਪਾਲ ਜੋ ਸੈਕਟਰੀ ਨੇ ਉਹਨਾਂ ਦੇ ਸਿਗਨੇਚਰ ਕਿਵੇਂ ਹੋ ਗਏ। ਸੋ Congress ਪਾਰਟੀ ਦੇ ਖੇਮੇ ਦੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਹਲਚਲ ਮਚੀ ਹੋਈ ਹੈ। Congress ਪਾਰਟੀ ਇਹ ਦੇਖ ਰਹੀ ਹੈ, ਹੁਣ ਆਪਣਾ ਜਿਹੜਾ ਪੜਤਾਲ ਕਰ ਰਹੀ ਹੈ, ਕਿਤੇ ਹਰਿਆਣੇ ਤੋਂ ਛੱਡ ਕੇ ਹੋਰ ਰਾਜਾਂ ਵਿੱਚ ਵੀ ਤਾਂ ਇਸ ਤਰ੍ਹਾਂ ਨਹੀਂ ਹੋਇਆ। ਹਰਿਆਣਾ ਦੇ ਜਿਹੜੇ ਨੌ ਉਮੀਦਵਾਰ ਉਤਾਰੇ ਨੇ ਉਹ ਜਾਅਲੀ ਨੇ, ਬਾਕੀ ਉਮੀਦਵਾਰ ਬਿਲਕੁਲ ਸਹੀ ਨੇ। ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਕੱਲ੍ਹ ਦੋ ਉਮੀਦਵਾਰ ਐਲਾਨ ਦਿੱਤੇ ਗਏ, ਕਿਤੇ ਉਹ ਵੀ ਤਾਂ ਜਾਅਲੀ ਨਹੀਂ। ਜਿਹੜੇ ਪਹਿਲਾਂ ਉਤਾਰ ਦਿੱਤੇ ਗਏ ਉਹ ਵੀ ਤਾਂ ਜਾਅਲੀ ਨਹੀਂ। ਹੁਣ ਸਾਰੇ ਉਮੀਦਵਾਰ ਜਿਹੜੇ Congress ਪਾਰਟੀ ਚੋਣ ਲੜ ਰਹੇ ਨੇ ਉਹ ਆਪਣੇ ਆਪ ਨੂੰ ਦੇਖ ਰਹੇ ਨੇ ਕਿ ਕਿਤੇ ਇਹ ਨਾ ਹੋਵੇ ਸਾਡੀ ਸੂਚੀ ਵੀ ਬਾਅਦ 'ਚ ਆ ਕੇ ਸਾਨੂੰ ਜਾਅਲੀ ਕਹਿ ਦਿੱਤਾ ਜਾਵੇ। ਸੋ Congress ਪਾਰਟੀ ਦੇ ਵਿੱਚ ਬੜੀ ਹਾਸੋਹੀਣ ਗੱਲ ਆਈ ਹੈ ਬਹੁਤ ਹੀ, ਜਿਹੜਾ ਕਿ Congress ਪਾਰਟੀ ਦਾ ਇੱਕ ਜਿਹੜਾ ਆਪਣਾ ਇੱਕ ਕਮੇਟੀ ਬਣਾਈ ਹੋਈ, ਉਸ ਕਮੇਟੀ ਦੇ ਵੱਲੋਂ ਸੂਚੀ ਜਾਰੀ ਕੀਤੀ ਜਾਂਦੀ ਔਰ ਉਹ ਜਾਅਲੀ ਹੋ ਜਾਂਦੀ ਹੈ। ਸੋ ਇਹ ਕਿਹੋ ਜਿਹਾ ਫਿਰ Congress ਕਮੇਟੀ ਚੋਣ ਪ੍ਰਚਾਰ ਕਰ ਰਹੀ ਹੈ ਔਰ ਕਿਸ ਤਰ੍ਹਾਂ ਦੇਸ਼ ਨੂੰ ਸੰਭਾਲੇਗੀ, ਜੋ ਉਹਨਾਂ ਨੇ ਆਪਣੀ ਕਮੇਟੀ 'ਚ ਆਪਣੇ ਜਿਹੜੇ ਚੋਣ ਪ੍ਰਚਾਰ ਦੇ ਉਮੀਦਵਾਰ ਨੇ, ਜਿਹੜੇ ਉਹਨਾਂ ਦੇ ਨਾਮ ਆਏ ਨੇ, ਉਹਨਾਂ ਨੂੰ ਹਤ ਹਲਕਿਆਂ ਦੇ ਵਿੱਚ ਉਤਾਰਿਆ ਗਿਆ, ਉਹ ਜਾਅਲੀ ਹੋ ਗਏ ਨੇ। ਸੋ ਵੱਡੀ ਖਬਰ ਹੈ, Congress ਕਮੇਟੀ ਦੇ ਉਤਾਰੇ ਹੋਏ ਨੌ ਹਲਕਿਆਂ ਤੋਂ ਉਮੀਦਵਾਰ ਹਰਿਆਣਾ ਦੇ ਵਿੱਚ ਜਿਹੜੀ ਸੂਚੀ ਜਾਰੀ ਹੋਈ ਸੀ ਉਹ ਜਾਅਲੀ। ਹੁਣ ਜਿਹੜਾ Congress ਦੇ ਜਿਹੜੇ Congress ਦੇ ਲੀਡਰ ਨੇ, ਜਿਵੇਂ ਰਾਹੁਲ ਗਾਂਧੀ, Congress ਦੇ ਜਦੋਂ ਬੈਕਗਰਾਊਂਡ 'ਤੇ ਬੈਠ ਕੇ ਸਭ ਕੁਝ ਦੇਖ ਰਹੇ ਨੇ, ਉਹਨਾਂ ਨੇ ਕਿਹਾ ਕਿ ਉਹ ਵਾਇਨਾਡ ਤੋਂ ਜਦੋਂ ਫਰੀ ਹੋ ਕੇ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ, ਜਦੋਂ ਉੱਥੋਂ ਆਜ਼ਾਦ ਹੋ ਕੇ ਆਉਣਗੇ ਉਸ ਤੋਂ ਬਾਅਦ ਜਿਹੜਾ ਕਿ Congress ਦੀ ਸੂਚੀ ਜਾਰੀ ਹੋਵੇਗੀ ਹਰਿਆਣਾ ਔਰ ਪੰਜਾਬ ਦੇ ਵਿੱਚ। ਕੁਝ ਸਮਾਂ ਲੱਗ ਸਕਦਾ ਹੈ, ਤਿੰਨ ਚਾਰ ਦਿਨਾਂ ਬਾਅਦ Congress ਦੇ ਜਿਹੜੀ ਸੂਚੀ ਜਾਰੀ ਹੋਵੇਗੀ ਹਰਿਆਣਾ ਦੇ ਲੋਕ ਸਭਾ ਉਮੀਦਵਾਰਾਂ ਦੀ। ਜਿਹੜੀ ਇਹ ਨੌ ਹਲਕਿਆਂ ਤੋਂ ਉਮੀਦਵਾਰਾਂ ਦੀ ਸੂਚੀ ਜਾਰੀ ਹੋਈ ਸੀ ਇਹ ਜਾਅਲੀ ਹੈ ਔਰ ਇਹ ਉਮੀਦਵਾਰ ਆਪਣਾ ਆਪ ਨੂੰ ਉਸ ਹਲਕੇ ਦੇ ਵਿੱਚ ਨਾ ਜਿਹੜਾ ਕਿ ਚੋਣ ਪ੍ਰਚਾਰ ਲਈ ਲੈ ਕੇ ਜਾਣ, ਚੋਣ ਪ੍ਰਚਾਰ ਨਾ ਕਰਨ, ਇੱਥੇ ਨਵਾਂ ਉਮੀਦਵਾਰ ਜਿਹੜੇ ਉਤਾਰੇ ਜਾਣਗੇ। ਸੋ Congress ਪਾਰਟੀ ਦੇ ਖੇਮੇ ਵਿੱਚ ਸਨਾਟਾ ਛਾ ਗਿਆ। Congress ਪਾਰਟੀ ਦੇ ਖੇਮੇ ਵਿੱਚ ਜਿਹੜਾ ਕਿ ਇੱਕ ਵਾਰੀ ਫਿਰ ਇਸ ਤਰ੍ਹਾਂ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ Congress ਦੇ ਉਮੀਦਵਾਰ ਕਿ ਇਹ ਹੋ ਕੀ ਗਿਆ ਔਰ ਇਹ ਕਿਸ ਤਰ੍ਹਾਂ ਹੋ ਗਿਆ, ਇਹ ਸੂਚੀ ਦੇ ਵਿੱਚ ਕਿਸ ਨੇ ਜਾਰੀ ਕਰਤੀ, ਜੋ ਕਿ ਕੇ ਸੀ ਵੇਨੂ ਗੋਪਾਲ ਦਾ ਉੱਪਰ ਹਸਤਾਖਰ ਹੋਏ ਹੋਏ ਨੇ ਔਰ ਇਹ ਜਾਅਲੀ ਸੂਚੀ ਕਿਹੜੇ ਸ਼ਰਾਰਤੀ ਅਨਸਰ ਨੇ ਔਰ Congress ਪਾਰਟੀ ਦੇ ਆਪਣੀ ਜਿਹੜੇ ਹੈ ਨੇ, ਜਿਹੜੇ ਆਪਣਿਆਂ ਵੱਲੋਂ ਹੀ ਇਹ ਜਿਹੜਾ Congress ਪਾਰਟੀ ਨਾਲ ਧੋਖਾ ਕੀਤਾ ਜਾ ਰਿਹਾ ਹੈ। ਸੋ Congress ਪਾਰਟੀ ਆਪਣੇ ਆਪ ਨੂੰ ਜਿਹੜੀ ਕਿ ਪੰਜਾਬ ਦੀ ਵੱਡੀ ਨੈਸ਼ਨਲ ਪਾਰਟੀ ਗਿਣਦੀ ਹੈ, ਸਾਰੇ ਦੇਸ਼ ਦੀ ਵੱਡੀ ਨੈਸ਼ਨਲ ਪਾਰਟੀ ਗਿਣਦੀ ਹੈ, ਅੱਜ ਹਰਿਆਣਾ ਦਾ ਜਿਹੜਾ ਕਾਰਨਾਮਾ ਹੋਇਆ ਹੈ ਉਹ Congress ਪਾਰਟੀ ਲਈ ਸ਼ਰਮਸ਼ਾਰ ਹੈ ਔਰ Congress ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੇ ਆਪ ਨੂੰ ਜਿਹੜਾ ਕਿ ਸ਼ਰਮ ਮਹਿਸੂਸ ਕਰ ਰਹੇ ਨੇ। ਹੁਣ ਹਲਕਿਆਂ ਦੇ ਵਿੱਚ ਜਿਹੜੇ ਕਿ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸੀ ਕਿ ਉਹਨਾਂ ਦੇ ਸਮਰਥਕ ਉਹਨਾਂ ਨੂੰ ਜਿਹੜਾ ਕਿ ਹਲਕਿਆਂ ਦੇ ਵਿੱਚ ਜਾ ਰਹੇ ਸੀ, ਲੇਕਿਨ ਉਹ ਜਦੋਂ ਜਾਅਲੀ ਆ ਜਾਂਦਾ ਤਾਂ ਉਸ ਉਮੀਦਵਾਰ ਜਿਹੜੇ ਹਜੇ ਹਲਕੇ ਦੇ ਵਿੱਚ ਉਤਾਰੇ ਹੀ ਨਹੀਂ ਗਏ, ਉਹ ਫਿਰ ਆਪਣੇ ਆਪ ਨੂੰ ਕਿਸ ਤਰ੍ਹਾਂ ਮਹਿਸੂਸ ਕਰਨਗੇ। ਸੋ Congress ਪਾਰਟੀ ਦਾ ਜਿਹੜਾ ਕਿ ਸ਼ਰਮਸਾਰ ਕਰ ਦੇਣ ਵਾਲਾ ਇੱਕ ਕਾਰਾ।